ਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸਵਾਗਤ ਕਰਦਾ ਮੇਰੇ ਚੈਨਲ Learnology ਤੇ ਤੇ ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਤੁਹਾਡੀ ਸਟੱਡੀ ਵੀ ਸਭ ਦੀ ਬਹੁਤ ਵਧੀਆ ਚੱਲ ਰਹੀ ਹੋਊਗੀ। ਸੋ ਜੀ, ਮੈਂ ਲੈ ਕੇ ਹਾਜ਼ਰ ਹਾਂ ਅੱਜ ਆਪਣਾ ਪੰਜਾਬੀ ਪੈਡਾਗੋਗੀ ਦਾ ਇੱਕ ਹੋਰ ਟੌਪਿਕ, ਜਿਹਦੇ ਵਿੱਚ ਅੱਜ ਆਪਾਂ ਗੱਲ ਕਰਾਂਗੇ ਜੀ ਭਾਸ਼ਾ ਅਧਿਆਪਨ ਦੇ ਸਿਧਾਂਤ, ਠੀਕ ਹੈ ਜੀ, ਪ੍ਰਿੰਸੀਪਲ ਆਫ ਲੈਂਗੁਏਜ ਟੀਚਿੰਗ, ਠੀਕ ਹੈ ਜੀ। ਜਿਹੜੇ ਬੱਚੇ ਨੇ ਮੇਰੀ ਪਿਛਲੀ ਕਲਾਸਿਸ ਨਹੀਂ ਦੇਖੀਆਂ, ਉਹ ਮੇਰੇ ਚੈਨਲ ਤੇ ਪਲੇਲਿਸਟ ਬਣੀ ਪਈਆਂ ਨੇ ਜੀ, ਜਾ ਕੇ ਜ਼ਰੂਰ ਚੈੱਕ ਕਰੋ, ਕਿਉਂਕਿ ਇਸ ਚੈਨਲ ਉੱਤੇ ਆਪਾਂ ਤੁਹਾਨੂੰ free of cost P S TET ਦੋ ਹਜ਼ਾਰ ਚੌਵੀ ਦੀ ਤਿਆਰੀ ਕਰਵਾ ਰਹੇ ਹਾਂ, ਠੀਕ ਹੈ ਜੀ। ਸੋ ਜਿਹੜੇ ਬੱਚੇ ਨੇ ਹਾਲੇ ਤੱਕ ਮੇਰੀ ਕਲਾਸਿਸ ਨਹੀਂ ਦੇਖੀਆਂ, ਉਹ ਜਾ ਕੇ ਇੱਕ ਵਾਰੀ ਜ਼ਰੂਰ ਚੈੱਕ ਕਰੋ। ਤੇ ਅੱਜ ਆਪਾਂ ਐਮ ਸੀ ਕਿਊ ਦੇ ਰਾਹੀਂ ਜੀ ਇਹ ਪੂਰਾ ਟੌਪਿਕ ਕਰਾਂਗੇ। ਆਪਣੇ ਕੋਲ ਟੌਪ ਅਠਾਰਾਂ, ਮਤਲਬ ਅਠਾਰਾਂ ਕੋ ਐਮ ਸੀ ਕਿਊਜ਼ ਨੇ ਜੀ, ਜਿਹਦੇ ਰਾਹੀਂ ਆਪਾਂ ਕੀ ਪੂਰਾ ਟੌਪਿਕ ਅੱਜ ਕਵਰ ਕਰ ਦਾਂਗੇ, ਠੀਕ ਹੈ ਜੀ। ਤੇ ਇੱਕ ਗੱਲ ਹੋਰ ਜੀ, ਡਿਸਕ੍ਰਿਪਸ਼ਨ 'ਚ ਮੇਰੇ ਟੈਲੀਗ੍ਰਾਮ ਦਾ ਲਿੰਕ ਦਿੱਤਾ ਹੋਇਆ ਹੈ, ਤੁਸੀਂ ਉਸ ਨੂੰ ਵੀ ਜੁਆਇਨ ਕਰ ਸਕਦੇ ਹੋ ਜੀ, ਕਿਉਂਕਿ ਜਿਹੜਾ ਵੀ ਆ ਸਟੱਡੀ ਮਟੀਰੀਅਲ ਮੈਂ ਉੱਥੇ ਪੜ੍ਹਾਉਂਦਾ ਜੀ, ਇਹ ਕਲਾਸ ਤੋਂ ਬਾਅਦ ਮੈਂ ਆਪਣੇ ਟੈਲੀਗ੍ਰਾਮ ਚੈਨਲ 'ਤੇ ਸੈਂਡ ਕਰ ਦਿੰਦਾ, ਠੀਕ ਹੈ ਜੀ। ਸੋ ਤੁਸੀਂ ਉਸ ਨੂੰ ਵੀ ਜੁਆਇਨ ਕਰ ਸਕਦੇ ਹੋ, ਠੀਕ ਹੈ ਜੀ। ਸੋ ਬਿਨਾਂ ਕਿਸੇ ਦੇਰੀ ਤੋਂ ਅੱਜ ਦੀ ਕਲਾਸ ਆਪਾਂ ਸ਼ੁਰੂ ਕਰਦੇ ਹਾਂ ਜੀ। ਫਸਟ ਕੁਐਸਚਨ ਆ ਜਾਓ ਜੀ। ਫਸਟ ਕੁਐਸਚਨ ਦੇਖੋ, ਭਾਸ਼ਾ ਸਿੱਖਿਆ ਵਿੱਚ ਮਹੱਤਵ ਹੁੰਦਾ ਹੈ, ਠੀਕ ਹੈ ਜੀ, ਵੀ ਜਿਹੜੀ ਆਪਣਾ ਲੈਂਗੁਏਜ, ਆਪਣੀ ਐਜੂਕੇਸ਼ਨ ਆ, ਉਹਦੇ ਵਿੱਚ ਕੀ ਇੰਪੋਰਟੈਂਸ ਹੁੰਦੀ ਹੈ ਜੀ। ਫਸਟ ਹੈਗੇ ਜੀ ਸੂਚਨਾਵਾਂ ਦਾ, ਸੈਕਿੰਡ ਹੈ ਤੱਥਾਂ ਦਾ, ਥਰਡ ਹੈ ਭਾਵਾਂ ਦੀ ਪ੍ਰਕਿਰਤੀ ਦਾ, ਜਾਂ ਫੋਰਥ ਹੈਗਾ ਇਹਨਾਂ ਇਹ ਇਹਨਾਂ ਸਾਰੇ ਤੱਥਾਂ ਦੀ, ਠੀਕ ਹੈ ਜੀ। ਵੀ ਇੱਕ ਜਿਹੜੀ ਭਾਸ਼ਾ ਹੈ ਜੀ, ਵੀ ਆਪਣੀ ਭਾਸ਼ਾ ਜਿਹੜੀ ਸਿੱਖਿਆ ਜੀ, ਉਹਦੇ ਵਿੱਚ ਮਹੱਤਵ ਕਾਹਦਾ ਹੁੰਦਾ ਜੀ? ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ, ਠੀਕ ਹੈ ਜੀ, ਭਾਵਾਂ ਦੀ ਪ੍ਰਕਿਰਤੀ ਦਾ। ਕੀ ਹੈ, ਜਦ ਜਿਹੜੇ ਆਪਣੇ ਇਮੋਸ਼ਨਸ ਨੇ, ਜਿਹੜੇ ਆਪਣੇ ਭਾਵ ਨੇ, ਉਹਨਾਂ ਦੀ ਪ੍ਰਕਿਰਤੀ ਹੈ ਜੀ, ਉਹਦਾ ਕੀ ਹੈ, ਭਾਸ਼ਾ ਵਿੱਚ ਬਹੁਤ ਜ਼ਿਆਦਾ ਮਹੱਤਵ ਹੁੰਦਾ, ਠੀਕ ਹੈ ਜੀ। ਤਾਂ ਆਨਸਰ ਆ ਜਾਊਗਾ ਜੀ ਥਰਡ, ਭਾਵਾਂ ਦੀ ਪ੍ਰਕਿਰਤੀ ਦਾ, ਠੀਕ ਹੈ ਜੀ, ਥਰਡ ਆਨਸਰ ਆ ਜਾਊਗਾ ਜੀ। ਨੈਕਸਟ ਆ ਜਾਓ ਜੀ, ਸੈਕਿੰਡ ਕੁਐਸਚਨ ਦੇਖੋ ਜੀ। ਬੱਚਾ ਵਾਤਾਵਰਨ ਤੋਂ ਭਾਸ਼ਾ ਸਿੱਖਦਾ ਹੈ ਅਨੁਕਰਨ ਦੁਆਰਾ, ਅਨੁਭਵ ਦੁਆਰਾ, ਬੋਲ ਕੇ ਜਾਂ ਦੇਖ ਕੇ, ਠੀਕ ਹੈ ਜੀ। ਵੀ ਜਿਹੜਾ ਇੱਕ ਬੱਚਾ ਹੈ ਜੀ, ਉਹ ਜਿਹੜਾ ਲੈਂਗੁਏਜ ਹੈ ਉਹਨੂੰ ਕਿਵੇਂ ਸਿੱਖਦਾ, ਠੀਕ ਹੈ ਜੀ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਠੀਕ ਹੈ ਜੀ। ਉਹ ਕੀ ਹੈ, ਆਪਣੇ ਆਲੇ ਦੁਆਲੇ ਤੋਂ ਕੀ ਹੈ, ਅਨੁਕਰਨ ਕਰਨ ਦੁਆਰਾ ਕੀ ਹੈ, ਭਾਸ਼ਾ ਸਿੱਖਦਾ ਹੈ ਜੀ, ਠੀਕ ਹੈ ਜੀ। ਵੀ ਕੀ ਹੈਗਾ, ਇਮੀਟੇਟ ਕਰਕੇ ਕੀ ਹੈ, ਲੈਂਗੁਏਜ ਨੂੰ ਬੱਚਾ ਆਪਣੇ ਇਨਵਾਇਰਮੈਂਟ 'ਚੋਂ ਸਿੱਖਦਾ, ਠੀਕ ਹੈ ਜੀ। ਫਸਟ ਆਨਸਰ ਆ ਜਾਊਗਾ ਅਨੁਕਰਨ ਦੁਆਰਾ। ਨੈਕਸਟ ਆ ਜੀ, ਥਰਡ ਕੁਐਸਚਨ ਦੇਖੋ ਜੀ। ਭਾਸ਼ਾ ਸਿੱਖਣਾ ਬੱਚੇ ਦੀ ਅਜਿਹੀ ਪ੍ਰਵਿਰਤੀ ਹੈ ਜੋ ਅਸੁਭਾਵਿਕ ਹੈ, ਸਹਿਜ ਹੈ, ਸੁਭਾਵਿਕ ਹੈ, ਜਾਂ ਫੋਰਥ ਹੈਗਾ ਜੀ ਸਹਿਜ ਤੇ ਸੁਭਾਵਿਕ ਦੋਵੇਂ, ਠੀਕ ਹੈ ਜੀ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫੋਰਥ, ਵੀ ਜਿਹੜੀ ਆਪਣੀ ਲੈਂਗੁਏਜ ਹੈ ਵੀ ਉਹ ਹੈਗੀ ਹੈ ਸਹਿਜ ਹੀ ਤੇ ਸੁਭਾਵਿਕ ਦੋਵੇਂ ਹੈ, ਠੀਕ ਹੈ ਜੀ। ਮਤਲਬ ਕਹਿ ਕਹਿਣ ਦਾ ਮਤਲਬ ਕੀ ਹੈ ਜੀ, ਵੀ ਕੀ ਹੈ, ਉਹ ਸੁਭਾਵਿਕ ਹੀ ਜਾਂ ਸਹਿਜ ਹੀ, ਸਹਿਜ ਰੂਪ ਵਿੱਚ ਤੇ ਸੁਭਾਵਿਕ ਹੀ ਜਿਹੜੀ ਭਾਸ਼ਾ ਨੂੰ ਕੀ ਸਿੱਖ ਲੈਂਦਾ, ਠੀਕ ਹੈ ਜੀ, ਆਪਦੇ ਇਨਵਾਇਰਮੈਂਟ 'ਚ ਅਨੁਕਰਨ ਦੁਆਰਾ, ਠੀਕ ਹੈ ਜੀ। ਤਾਂ ਆਨਸਰ ਆ ਜਾਊਗਾ ਜੀ ਫੋਰਥ। ਨੈਕਸਟ ਆ ਜੀ, ਫੋਰਥ ਕੁਐਸਚਨ ਦੇਖੋ ਜੀ।
ਭਾਸ਼ਾ ਸਿੱਖਣ ਦੇ ਸੁਭਾਵਿਕਤਾ ਦੇ ਸਿਧਾਂਤ ਦਾ ਆਧਾਰ ਹੈ। ਫਸਟ ਹੈ ਕਹਿੰਦਾ ਬੱਚਾ ਸਵੇਰੇ ਸਵੇਰੇ ਵਧੇਰੇ ਸਿੱਖਦਾ ਹੈ, ਸੁਭਾਵਿਕ ਹਾਲਤ ਵਿੱਚ ਬੈਠ ਕੇ ਸਿੱਖਦਾ ਹੈ, ਜਾਂ ਭਾਸ਼ਾ ਕਮਾਇਆ ਧਨ ਹੈ ਪਰੰਤੂ ਇਸ ਨੂੰ ਸਿੱਖਣ ਦੀ ਸ਼ਕਤੀ ਕੁਦਰਤੀ ਹੈ। ਠੀਕ ਹੈ। ਫੋਰਥ ਹੈਗਾ ਜੀ ਬੱਚਾ ਸੁਚੇਤ ਰੂਪ ਵਿੱਚ ਭਾਸ਼ਾ ਸਿੱਖਦਾ। ਠੀਕ ਹੈ ਜੀ। ਕੀ ਆਨਸਰ ਆ ਜਾਊਗਾ ਜੀ ਇਹਦਾ? ਵੀ ਜਿਹੜਾ ਸੁਭਾਵਿਕਤਾ ਦਾ ਸਿਧਾਂਤ ਹੈ ਜੀ, ਉਹਦਾ ਆਧਾਰ ਜਿਹਦਾ ਬੇਸ ਕੀ ਹੈ ਜੀ? ਠੀਕ ਹੈ ਜੀ, ਭਾਸ਼ਾ ਸਿੱਖਣ 'ਚ। ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ। ਠੀਕ ਹੈ ਜੀ, ਵੀ ਭਾਸ਼ਾ ਕਮਾਇਆ ਧਨ ਹੈ ਪਰੰਤੂ ਇਸ ਨੂੰ ਸਿੱਖਣ ਦੀ ਸ਼ਕਤੀ ਕੁਦਰਤ ਹੈ। ਠੀਕ ਹੈ ਜੀ, ਵੀ ਮਤਲਬ ਕੀ ਹੈ, ਲੈਂਗੁਏਜ ਤਾਂ ਆਪਣਾ ਕੀ ਹੈ, ਉਹਦੀ ਜਿਹੜੀ ਉਹਦਾ ਮਤਲਬ ਆਪਾਂ ਕਹਿ ਸਕਦੇ ਹਾਂ ਵੀ ਜੋ ਉਹਦੀ ਰਿਚ ਹੈ ਜਾਂ ਜੋ ਉਹਦੀ ਮਤਲਬ ਧਨ ਹੈ ਉਹ ਹੈ, ਪਰੰਤੂ ਕਿਵੇਂ ਕਰਦਾ, ਇਹ ਸ਼ਕਤੀ ਕਿਵੇਂ ਆਈ? ਉਹਨੂੰ ਸਿੱਖਣ ਦੀ ਸ਼ਕਤੀ ਆਉਂਦੀ ਹੈ ਜੀ ਆਪਣੀ ਕੁਦਰਤ ਵੱਲੋਂ। ਠੀਕ ਹੈ, ਤਾਂ ਆਨਸਰ ਆ ਜਾਊਗਾ ਥਰਡ ਹੀ। ਨੈਕਸਟ ਆ ਜੀ, ਇਹ ਕੁਐਸਚਨ ਦੇਖੋ ਜੀ, ਇਹ ਤੁਹਾਡਾ previous year P Y Q ਵੀ ਹੈ। ਠੀਕ ਹੈ ਜੀ, ਇਹ ਇਹ ਬਹੁਤ ਹੀ ਇੰਪੋਰਟੈਂਟ ਕੁਐਸਚਨ ਹੈ ਜੀ। ਠੀਕ ਹੈ ਜੀ, ਇੰਪੋਰਟੈਂਟ ਕੁਐਸਚਨ ਹੈ ਜੀ, ਇਹਨੂੰ ਧਿਆਨ ਨਾਲ ਕਰ ਲਿਓ। ਠੀਕ ਹੈ, ਇਹ ਕੁਐਸਚਨ ਦੇਖੋ, ਕਹਿੰਦਾ ਭਾਸ਼ਾ ਸਿੱਖਣ ਦਾ ਸੁਭਾਵਿਕ ਕ੍ਰਮ ਹੈ। ਫਸਟ ਹੈ ਕਹਿੰਦਾ ਪਹਿਲਾਂ ਪੜ੍ਹਨਾ, ਸਮਝਣਾ, ਬੋਲਣਾ, ਲਿਖਣਾ। ਸੈਕਿੰਡ ਹੈਗਾ ਜੀ ਬੋਲਣਾ, ਸਮਝਣਾ, ਪੜ੍ਹਨਾ ਤੇ ਲਿਖਣਾ। ਥਰਡ ਹੈਗਾ ਸਮਝਣਾ, ਲਿਖਣਾ, ਪੜ੍ਹਨਾ ਤੇ ਬੋਲਣਾ। ਫੋਰਥ ਹੈਗਾ ਜੀ ਲਿਖਣਾ, ਬੋਲਣਾ, ਪੜ੍ਹਨਾ ਤੇ ਸਮਝਣਾ। ਠੀਕ ਹੈ ਜੀ, ਵੀ ਆਪਣਾ ਉਹਦਾ ਸੀਕੁਐਂਸ ਕੀ ਹੁੰਦਾ ਜੀ, ਜਦੋਂ ਆਪਾਂ ਭਾਸ਼ਾ ਕੀ ਹੈ ਸਿਖਾਉਣ ਦਾ ਜਿਹੜਾ ਸਹੀ ਕ੍ਰਮ ਕੀ ਹੈ, ਜਿਹੜਾ ਸੁਭਾਵਿਕ ਰੂਪ ਵਿੱਚ ਮਤਲਬ ਅਪਣਾਇਆ ਜਾਂਦਾ। ਠੀਕ ਹੈ ਜੀ, ਕੀ ਹੁੰਦਾ ਜੀ? ਕੀ ਆਨਸਰ ਆ ਜਾਊਗਾ ਜੀ ਇਹਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ। ਠੀਕ ਹੈ ਜੀ, ਵੀ ਦੇਖੋ ਸਭ ਤੋਂ ਪਹਿਲਾਂ ਬੱਚਾ ਕੀ ਹੈ, ਉਹ ਲੈਂਗੁਏਜ ਨੂੰ ਬੋਲਣਾ ਸਿੱਖਦਾ, ਠੀਕ ਹੈ ਜੀ, ਹੌਲੀ ਹੌਲੀ। ਫਿਰ ਕੀ ਉਹ ਲੈਂਗੁਏਜ ਨੂੰ ਸਮਝਣਾ ਸਿੱਖਦਾ, ਸਮਝਣ ਤੋਂ ਬਾਅਦ ਕੀ ਹੈ, ਫਿਰ ਉਹ ਪੜ੍ਹਨਾ ਸਿੱਖਦਾ ਜੀ, ਲਾਸਟ 'ਤੇ ਆ ਕੇ ਕੀ ਕਰਦਾ, ਲਿਖਣਾ ਸਿੱਖਦਾ, ਠੀਕ ਹੈ, ਲੈਂਗੁਏਜ ਨੂੰ। ਤਾਂ ਇਹਦਾ ਸੀਕੁਐਂਸ ਕੀ ਹੋਊਗਾ? ਪਹਿਲਾਂ ਬੋਲਣਾ, ਫਿਰ ਸਮਝਣਾ, ਫਿਰ ਪੜ੍ਹਨਾ, then writing. ਠੀਕ ਹੈ ਜੀ, ਜਿਹਨੂੰ ਆਪਾਂ ਲਿਖਣਾ ਕਹਿ ਦਿੰਦੇ ਹਾਂ। ਸੈਕਿੰਡ ਆਨਸਰ ਆ ਜਾਊਗਾ ਜੀ ਇਹਦਾ। ਇੰਪੋਰਟੈਂਟ ਕੁਐਸਚਨ ਹੈ ਜੀ, ਇਹਨੂੰ ਜ਼ਰੂਰ ਨੋਟ ਕਰ ਲਿਓ। ਨੈਕਸਟ ਆ ਜਾਓ ਜੀ, ਛੇ ਨੰਬਰ ਕੁਐਸਚਨ ਦੇਖੋ ਜੀ, ਭਾਸ਼ਾ ਪਾਠ ਸਮੱਗਰੀ ਤੇ ਉਸ ਦੀਆਂ ਅਧਿਆਪਨ ਪ੍ਰਣਾਲੀਆਂ ਦੀ ਚੋਣ ਦਾ ਆਧਾਰ ਹੋਣਾ ਚਾਹੀਦਾ ਹੈ। ਅਧਿਆਪਕ ਦੀ ਸਮਝ, ਸਕੂਲ ਦੀ ਸਮਰੱਥਾ, ਥਰਡ ਹੈਗੇ ਜੀ ਪਾਠ ਪੁਸਤਕਾਂ, ਫੋਰਥ ਹੈਗਾ ਬੱਚਿਆਂ ਦੀ ਰੁਚੀ, ਰੁਝਾਨ ਤੇ ਲੋੜਾਂ। ਠੀਕ ਹੈ ਜੀ, ਵੀ ਜਿਹੜਾ ਕੀ ਆ ਆਪਣੀ ਜਿਹੜੀ ਪਾਠ ਸਮੱਗਰੀ ਹੈ ਤੇ ਆਪਣੀ ਜਿਹੜੀ ਟੀਚਿੰਗ ਟੈਕਨੀਕ ਹੈ, ਪ੍ਰਣਾਲੀਆਂ ਨੇ ਜੀ, ਵੀ ਉਹਦਾ ਜਿਹੜਾ ਚੋਣ ਦਾ ਆਧਾਰ ਹੈ ਜਾਂ ਬੇਸ ਉਹ ਕੀ ਹੋਣਾ ਚਾਹੀਦਾ, ਕੁਐਸਚਨ ਇਹ ਪੁੱਛ ਰਿਹਾ ਆਪਣੇ ਤੋਂ। ਠੀਕ ਹੈ ਜੀ, ਕੀ ਆਨਸਰ ਆ ਜਾਊਗਾ ਜੀ ਇਹਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫੋਰਥ। ਠੀਕ ਹੈ ਜੀ, ਵੀ ਬੱਚਿਆਂ ਦੀ ਰੁਚੀ, ਰੁਝਾਨ ਤੇ ਲੋੜਾਂ। ਠੀਕ ਹੈ ਜੀ, ਜਦੋਂ ਬੱਚਿਆਂ ਦੀ ਕੀ ਆ, ਉਹ ਕੀ ਲਾਈਕ ਕਰਦੇ ਨੇ, ਕੀ ਉਹਨਾਂ ਦੀ ਮਤਲਬ ਰੁਝਾਨ ਨੇ, ਕੀ ਉਹਨਾਂ ਦੀ ਨੀਡਸ ਨੇ, ਜਦ ਆਪਾਂ ਉਹ ਜਾਣਾਂਗੇ then ਕੀ ਆ ਉਹ ਤੋਂ ਉਹ ਉਹਨੂੰ ਆਪਾਂ ਬੇਸ ਬਣਾ ਕੇ ਆਪਣੀ ਜਿਹੜੀ ਪਾਠ ਸਮੱਗਰੀਆਂ ਅਤੇ ਜਿਹੜੀ ਆਪਣੀ ਟੀਚਿੰਗ ਪ੍ਰਣਾਲੀਆਂ ਹੁੰਦੀਆਂ ਨੇ ਉਹਦੀ ਚੋਣ ਕਰਦੇ ਹਾਂ। ਠੀਕ ਹੈ ਜੀ, ਬੱਚਿਆਂ ਦੀ ਰੁਚੀ, ਬੱਚਿਆਂ ਦੇ ਰੁਝਾਨ ਅਤੇ ਬੱਚਿਆਂ ਦੀਆਂ ਲੋੜਾਂ। ਠੀਕ ਹੈ ਜੀ, ਫੋਰਥ ਆਨਸਰ ਆ ਜਾਊਗਾ ਜੀ। ਨੈਕਸਟ ਆ ਜਾਓ ਜੀ, ਸੈਵਨਥ ਨੰਬਰ ਕੁਐਸਚਨ ਦੇਖੋ ਜੀ, ਦਿਮਾਗ ਦੀ ਕਿਰਿਆ ਕੇਵਲ ਸਰੀਰ ਦੇ ਅੰਗਾਂ ਉੱਤੇ ਉਚਿਤ ਅਭਿਆਸ ਅਤੇ ਸਿਖਲਾਈ ਦੁਆਰਾ ਹੀ ਪ੍ਰਾਪਤ ਕੀਤੀ ਜਾ ਸਕਦੀ ਹੈ, ਕਿਸ ਸਿੱਖਿਆ ਸ਼ਾਸਤਰੀ ਨੇ ਕਿਹਾ? ਠੀਕ ਹੈ ਜੀ, ਵੀ ਜਿਹੜੀ ਆਪਣੀ ਮੈਂਟਲ ਕਿਰਿਆ ਹੈ ਜੀ, ਠੀਕ ਹੈ ਜੀ, ਪ੍ਰੋਸੈਸ ਹੈ ਆਪਣਾ, ਉਹ ਕਹਿੰਦਾ ਸਰੀਰ ਦੇ ਅੰਗਾਂ ਦੇ ਉਚਿਤ ਅਭਿਆਸ, ਮਤਲਬ ਕੀ ਹੈ, ਜਦ ਆਪਾਂ ਪ੍ਰੈਕਟਿਸ ਕਰਦੇ ਹਾਂ ਅਤੇ ਆਪਾਂ ਨੂੰ ਕੀ ਹੈ, ਆਪਣੀ ਜਿਹੜੀ ਆਪਾਂ ਜਦੋਂ ਕਦੋਂ ਸਿਖਲਾਈ ਕਰਦੇ ਹਾਂ ਉਹਦੇ ਦੁਆਰਾ ਪ੍ਰਾਪਤ ਕੀਤੀ ਜਾ ਸਕਦੀ ਹੈ। ਵੀ ਇਹ ਜਿਹੜਾ ਕਥਨ ਸੀ ਇਹ ਕਿਹੜੇ ਸਿੱਖਿਆ ਸ਼ਾਸਤਰੀ ਨੇ ਕਿਹਾ ਸੀ ਜੀ? ਫਸਟ ਹੈਗਾ ਮਹਾਤਮਾ ਗਾਂਧੀ, ਸੈਕਿੰਡ ਹੈਗਾ ਜੀ ਫਰੋਬਲ, ਥਰਡ ਹੈਗਾ ਰੂਸੋ ਅਤੇ ਫੋਰਥ ਹੈਗਾ ਜੀ ਪੈਸਟੋਲੋਕੀ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਮਹਾਤਮਾ ਗਾਂਧੀ ਜੀ ਨੇ ਸਟੇਟਮੈਂਟ ਦਿੱਤੀ ਸੀ ਵੀ ਜਿਹੜੀ ਦਿਮਾਗ ਦੀ ਕਿਰਿਆ ਉਹ ਕੇਵਲ ਸਰੀਰ ਦੇ ਅੰਗਾਂ ਦੇ ਉਚਿਤ ਅਭਿਆਸ ਅਤੇ ਸਿਖਲਾਈ ਦੁਆਰਾ ਕੀ ਪ੍ਰਾਪਤ ਕੀਤੀ ਜਾ ਸਕਦੀ ਹੈ। ਠੀਕ ਹੈ ਜੀ, ਤਾਂ ਆਨਸਰ ਆ ਜਾਊਗਾ ਫਸਟ, ਮਹਾਤਮਾ ਗਾਂਧੀ। ਠੀਕ ਹੈ, ਨੈਕਸਟ ਆ ਜੀ, ਅਭਿਪ੍ਰੇਰਨਾ ਜਿਹਨੂੰ ਆਪਾਂ ਮੋਟੀਵੇਸ਼ਨ ਕਹਿੰਦੇ ਹਾਂ ਜੀ, ਬੱਚੇ ਵਿੱਚ ਉਤਪੰਨ ਹੁੰਦੀ ਉਹ ਕਰਦੀ ਹੈ, ਕੀ ਕਰਦੀ ਹੈ ਜੀ? ਫਸਟ ਹੈ ਜੀ ਆਲਸ, ਸੈਕਿੰਡ ਹੈ ਧੀਮਾਪਣ, ਥਰਡ ਹੈ ਜੀ ਕਿਰਿਆਸ਼ੀਲਤਾ, ਫੋਰਥ ਹੈਗਾ ਜੀ ਉਬਾਊਪਣ। ਠੀਕ ਹੈ ਜੀ, ਕੀ ਆ ਜਾਊਗਾ ਜੀ? ਵੀ ਜਿਹੜੀ ਮੋਟੀਵੇਸ਼ਨ ਹੈ ਉਹ ਬੱਚੇ 'ਚ ਕੀ ਉਤਪੰਨ ਕਰਦੀ ਹੈ ਜੀ, ਕੀ ਉਹਦੇ ਵਿੱਚ ਕ੍ਰੀਏਟ ਕਰਦੀ ਹੈ ਜਾਂ ਉਹ ਕੀ ਉਹਦੇ ਵਿੱਚ ਪੈਦਾ ਕਰਦੀ ਹੈ? ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ, ਠੀਕ ਹੈ, ਕਿਰਿਆਸ਼ੀਲਤਾ ਪੈਦਾ ਕਰਦੀ ਹੈ। ਠੀਕ ਹੈ ਜੀ, ਜਦੋਂ ਕਿ ਮੋਟੀਵੇਸ਼ਨ ਨਾਲ ਬੱਚਾ ਹਮੇਸ਼ਾ ਕੀ ਹੈ, ਕਿਰਿਆਸ਼ੀਲ ਬਣਦਾ। ਠੀਕ ਹੈ ਜੀ, ਕਹਿਣ ਦਾ ਮਤਲਬ ਉਹਦੇ ਵਿੱਚ ਕੁਝ ਨਾ ਕੁਝ ਫਿਰ ਸਿੱਖਣ ਦੀ ਹਿੰਮਤ ਆ ਜਾਂਦੀ ਹੈ। ਠੀਕ ਹੈ, ਥਰਡ ਆਨਸਰ ਆ ਜਾਊਗਾ। ਨੈਕਸਟ ਆ ਜਾਊ, ਭਾਸ਼ਾ ਵਿੱਚ ਬੋਲਚਾਲ ਦਾ ਸਿਧਾਂਤ ਦਾ ਭਾਵ ਹੈ ਬੱਚਾ ਉੱਚੀ ਪਾਠ ਕਰੇ, ਅਧਿਆਪਕ ਬੋਲ ਬੋਲ ਕੇ ਪੜ੍ਹਾਵੇ, ਬੱਚੇ ਨੂੰ ਬੋਲਣ ਦੇ ਵੱਧ ਤੋਂ ਵੱਧ ਮੌਕੇ ਪ੍ਰਦਾਨ ਕੀਤੇ ਜਾਣ ਜਾਂ ਸਾਰੀ ਸ਼੍ਰੇਣੀ ਆਪਸ ਵਿੱਚ ਬੋਲਚਾਲ ਕਰੇ। ਠੀਕ ਹੈ ਜੀ, ਵੀ ਜਿਹੜਾ ਆਪਣਾ ਬੋਲਚਾਲ ਦਾ, ਠੀਕ ਹੈ, ਕਮਿਊਨੀਕੇਸ਼ਨ ਦਾ ਆਪਣਾ ਥਿਊਰੀ ਹੈ ਜੀ ਜਾਂ ਸਿਧਾਂਤ ਹੈ, ਉਹਦਾ ਕੀ ਭਾਵ ਹੈ ਜੀ? ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ, ਠੀਕ ਹੈ, ਬੱਚਿਆਂ ਨੂੰ ਬੋਲਣ ਦੇ ਵੱਧ ਤੋਂ ਵੱਧ ਮੌਕੇ ਪ੍ਰਦਾਨ ਕਰਨਾ। ਠੀਕ ਹੈ ਜੀ, ਜਦੋਂ ਆਪਾਂ ਉਹਨਾਂ ਨੂੰ ਉਹਨਾਂ ਦੀ ਗੱਲ ਹੈ ਜਿਹੜੀ ਉਹਨਾਂ ਦੀ ਲੈਂਗੁਏਜ 'ਚ ਕਹਿਣ ਬਾਰੇ ਕਵਾਂਗੇ ਨਾ ਜੀ, ਤਾਂ ਹੀ ਉਹ ਕੀ ਹੈ ਜਿਹੜੀ ਆਪਣੇ ਬੋਲਚਾਲ ਦਾ ਸਿਧਾਂਤ ਹੈ ਜੀ ਪੂਰਾ ਹੁੰਦਾ, ਠੀਕ ਹੈ, ਕਲਾਸਰੂਮ 'ਚ। ਤਾਂ ਆਨਸਰ ਆ ਜਾਊਗਾ ਜੀ ਥਰਡ, ਬੱਚੇ ਨੂੰ ਬੋਲਣ ਦੇ ਵੱਧ ਤੋਂ ਵੱਧ ਮੌਕੇ ਪ੍ਰਦਾਨ ਕੀਤੇ ਜਾਣ। ਨੈਕਸਟ ਆ ਜੀ, ਦਸਵਾਂ ਕੁਐਸਚਨ ਦੇਖੋ ਜੀ, ਭਾਸ਼ਾਈ ਕੌਸ਼ਲਾਂ ਉੱਤੇ ਅਧਿਕਾਰ ਪ੍ਰਾਪਤ ਕਰਨ ਲਈ ਚਾਹੀਦਾ ਹੈ ਕਿ ਭਾਸ਼ਾ ਸਿੱਖਿਆ ਅਧਿਆਪਕ ਕੇਂਦਰਿਤ ਹੋਵੇ, ਪਾਠ ਪੁਸਤਕ ਕੇਂਦਰਿਤ ਹੋਵੇ, ਜਾਂ ਥਰਡ ਹੈਗੇ ਜੀ ਸਿੱਖਿਆ, ਜਾਂ ਫੋਰਥ ਹੈ ਜੀ ਬਾਲ ਕੇਂਦਰਿਤ ਹੋਵੇ। ਠੀਕ ਹੈ ਜੀ, ਵੀ ਜਿਹੜੇ ਆਪਣੇ ਭਾਸ਼ਾ ਕੌਸ਼ਲ ਨੇ ਜੀ ਉਹਨਾਂ ਦਾ ਜਦੋਂ ਆਪਾਂ ਅਧਿਕਾਰ ਪ੍ਰਾਪਤ ਕਰਨਾ ਤਾਂ ਉਹਨਾਂ ਲਈ ਜਿਹੜਾ ਮਤਲਬ ਭਾਸ਼ਾ ਸਿੱਖਿਆ ਜੀ ਆਪਣੀ ਉਹ ਕਿਸ 'ਤੇ ਹੋਣੀ ਚਾਹੀਦੀ ਹੈ ਜੀ? ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਬਾਲ ਕੇਂਦਰਿਤ, ਠੀਕ ਹੈ, ਜਿਹਨੂੰ ਆਪਾਂ ਚਾਈਲਡ ਸੈਂਟਰ ਐਜੂਕੇਸ਼ਨ ਕਹਿੰਦੇ ਹਾਂ। ਠੀਕ ਹੈ ਜੀ, ਵੀ ਜਿਹੜੇ ਕੌਸ਼ਲ ਨੇ ਜੀ ਆਪਣੀ ਭਾਸ਼ਾ ਦੇ ਉਹ ਕੀ ਹੈ, ਉਹ ਤਾਂ ਹੀ ਆਪਾਂ ਸਹੀ ਤਰ੍ਹਾਂ ਕਰ ਸਕਦੇ ਜਦ ਆਪਣੀ ਐਜੂਕੇਸ਼ਨ ਹੈਗੀ, ਠੀਕ ਹੈ ਜੀ, ਉਹ ਕੀ ਹੈਗੀ, ਚਾਈਲਡ ਸੈਂਟਰਡ ਜਾਂ ਬਾਲ ਕੇਂਦਰਿਤ ਹੋਵੇ। ਠੀਕ ਹੈ ਜੀ, ਫੋਰਥ ਆਨਸਰ ਆ ਜਾਊਗਾ ਜੀ।
ਨੈਕਸਟ ਆ ਜਾਓ ਜੀ, ਗਿਆਰ੍ਹਵਾਂ ਕੁਐਸਚਨ ਦੇਖੋ ਜੀ। ਬੱਚੇ ਨੇ ਕੁਰਸੀ ਉੱਤੇ ਲੇਖ ਲਿਖਿਆ, ਇਸ ਦੇ ਆਧਾਰ ਉੱਤੇ ਮੇਜ਼ ਉੱਤੇ ਲਿਖੇ ਲੇਖ ਲਿਖਣ ਲਈ ਕਿਹੜਾ ਭਾਸ਼ਾ ਸੂਤਰ ਵਰਤੋਂ ਵਿੱਚ ਆਵੇਗਾ? ਠੀਕ ਹੈ ਜੀ। ਵੀ ਕਹਿੰਦਾ ਕਿ ਇਸ ਇੱਕ ਬੱਚੇ ਨੇ ਵੀ ਕੀ ਹੈ, ਕੁਰਸੀ ਉੱਤੇ ਕੀ ਹੈ, ਲੇਖ ਲਿਖਿਆ, ਠੀਕ ਹੈ ਜੀ। ਉਹਨੇ ਇੱਕ ਟੌਪਿਕ ਚੁਣ ਲਿਆ ਕੁਰਸੀ, ਉਹਦੇ ਉੱਤੇ ਹੀ ਲੇਖ ਲਿਖਤਾ, ਠੀਕ ਹੈ ਜੀ। ਵੀ ਆਪਾਂ ਜਦੋਂ ਉਹਨੇ ਮੇਜ਼ ਉੱਤੇ ਲਿਖੇ ਲੇਖ ਲਈ ਕਿਹੜਾ ਭਾਸ਼ਾ ਕੌਸ਼ਲ ਵਰਤੋਂ ਕਰਾਂਗੇ, ਤਾਂ ਆਪਾਂ ਉਹ ਮਤਲਬ ਜੇ ਜਿਹੜਾ ਬੱਚੇ ਨੇ ਲਿਖਿਆ ਉਹਦੇ ਆਧਾਰ 'ਤੇ ਆਪਾਂ ਇੱਕ ਜਦੋਂ ਮੇਜ਼ 'ਤੇ ਲੇਖ ਲਿਖਵਾਉਣਾ, ਉਹਦੇ ਲਈ ਆਪਾਂ ਕਿਹੜਾ ਭਾਸ਼ਾ ਸੂਤਰ ਕਹਿੰਦਾ ਵਰਤੋਂ ਵਿੱਚ ਆਵੇਗਾ। ਫਸਟ ਹੈਗਾ ਸੌਖ ਤੋਂ ਔਖ ਵੱਲ, ਸੈਕਿੰਡ ਹੈਗਾ ਆਗਮਨ ਤੋਂ ਨਿਗਮਨ ਵੱਲ, ਥਰਡ ਹੈਗਾ ਅਨਿਸ਼ਚਿਤ ਤੋਂ ਨਿਸ਼ਚਿਤ ਵੱਲ, ਜਾਂ ਫੋਰਥ ਹੈਗਾ ਜੀ ਗਿਆਤ ਤੋਂ ਅਗਿਆਤ ਵੱਲ, ਠੀਕ ਹੈ ਜੀ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਗਿਆਤ ਤੋਂ ਅਗਿਆਤ ਵੱਲ, ਠੀਕ ਹੈ ਜੀ। ਵੀ ਜਦੋਂ ਉਹਨੂੰ ਜਿਹੜਾ ਉਹਨੂੰ ਪਤਾ ਹੈ ਉਹ ਤੋਂ ਆਪਾਂ ਉਹਨੂੰ ਕਿੱਧਰ ਲੈ ਕੇ ਜਾਵਾਂਗੇ? ਉਹਨੂੰ ਆਪਾਂ ਲੈ ਕੇ ਜਾਵਾਂਗੇ ਅਗਿਆਤ ਵੱਲ, ਜਿਹੜਾ ਉਹਨੂੰ ਹਾਲੇ ਤੱਕ ਚੀਜ਼ ਨਹੀਂ ਪਤਾ, ਠੀਕ ਹੈ। ਤਾਂ ਸਿਧਾਂਤ ਜਾਂ ਸੂਤਰ ਅਪਣਾਵਾਂਗੇ ਜੀ ਆਪਾਂ ਗਿਆਤ ਤੋਂ ਅਗਿਆਤ ਵੱਲ, ਠੀਕ ਹੈ। ਫੋਰਥ ਆਨਸਰ ਆ ਜਾਊਗਾ ਜੀ। ਨੈਕਸਟ ਆ ਜੀ, ਬਾਰ੍ਹਵਾਂ ਕੁਐਸਚਨ ਦੇਖੋ ਜੀ। ਭਾਸ਼ਾ ਸਿੱਖਿਆ ਵਿੱਚ ਸਰਲ ਸ਼ਬਦਾਂ, ਵਾਕੰਸ਼ਾਂ ਤੇ ਵਾਕਾਂ ਆਦਿ ਨੂੰ ਪਹਿਲਾਂ ਪੜ੍ਹਾਉਣਾ ਚਾਹੀਦਾ ਹੈ। ਇਸ ਪਿੱਛੋਂ ਸੰਯੁਕਤ ਤੇ ਮਿਸ਼ਰਿਤ ਵਾਕ ਪੜ੍ਹਾਉਣੇ ਚਾਹੀਦੇ ਹਨ। ਇੱਥੇ ਕਿਹੜਾ ਭਾਸ਼ਾ ਸੂਤਰ ਕਾਰਜ ਕਰ ਰਿਹਾ? ਠੀਕ ਹੈ ਜੀ। ਵੀ ਸਭ ਤੋਂ ਪਹਿਲਾਂ ਆਪਾਂ ਨੂੰ ਕੀ ਕਰਨਾ ਚਾਹੀਦਾ? ਆਪਾਂ ਨੂੰ ਕੀ ਹੈ, ਜਿਹੜੇ ਸ਼ਬਦਾਂ ਦੇ ਵਾਕੰਸ਼ ਤੇ ਵਾਕਾਂ ਨੂੰ ਕੀ ਹੈ, ਪੜ੍ਹਾਉਣਾ ਚਾਹੀਦਾ, ਠੀਕ ਹੈ ਜੀ। Then ਕੀ ਇਸ ਤੋਂ ਪਿੱਛੋਂ ਆਪਾਂ ਨੇ ਸੰਯੁਕਤ ਤੇ ਮਿਸ਼ਰਿਤ ਵਾਕ ਪੜ੍ਹਾਉਣੇ ਚਾਹੀਦੇ ਨੇ। ਕਹਿੰਦਾ ਵੀ ਜਿਹੜਾ ਇਹ ਭਾਸ਼ਾ ਸੂਤਰ ਹੈ ਉਹ ਕੀ ਕਾਰਜ ਕਰ ਰਿਹਾ ਹੈਗਾ? ਫਸਟ ਹੈ ਸੌਖ ਤੋਂ ਔਖ ਵੱਲ, ਸੈਕਿੰਡ ਹੈਗਾ ਜੀ ਵਿਸ਼ਲੇਸ਼ਣ ਤੋਂ ਸੰਸ਼ਲੇਸ਼ਣ ਵੱਲ, ਥਰਡ ਹੈਗਾ ਮਨੋਵਿਗਿਆਨਿਕ ਤੇ ਤਾਰਕਿਕ ਵੱਲ, ਜਾਂ ਫੋਰਥ ਹੈਗਾ ਇਹਨਾਂ ਚੋਂ ਕੋਈ ਨਹੀਂ, ਠੀਕ ਹੈ ਜੀ। ਕਿੱਧਰ ਜਾ ਰਹੇ ਹਾਂ ਆਪਾਂ ਜੀ? ਕਿਹੜਾ ਆਪਾਂ ਭਾਸ਼ਾ ਸੂਤਰ ਅਪਣਾ ਰਹੇ ਹਾਂ ਜੀ? ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ। ਆਪਾਂ ਕੀ ਹੈ, ਜਿਹੜੀ ਸੌਖੀ ਚੀਜ਼ ਹੈ ਉਹ ਤੋਂ ਕੀ ਔਖੇ ਵੱਲ ਜਾ ਰਹੇ ਹਾਂ, ਠੀਕ ਹੈ। ਸੌਖ ਤੋਂ ਔਖ ਵੱਲ ਜਾ ਰਹੇ ਹਾਂ, ਠੀਕ ਹੈ। ਜਦੋਂ ਪਹਿਲਾਂ ਆਪਾਂ ਵਾਕੰਸ਼ ਪੜ੍ਹਾਏ ਜੀ, ਫਿਰ ਉਹਨਾਂ ਨੂੰ ਵਾਕਾਂ ਬਾਰੇ ਦੱਸਿਆ, ਠੀਕ ਹੈ ਜੀ। Then ਫਿਰ ਆਪਾਂ ਕੀ ਹੈ, ਸੰਯੁਕਤ ਤੇ ਮਿਸ਼ਰਿਤ ਵਾਕ ਪੜ੍ਹਾਉਣੇ ਨੇ, ਠੀਕ ਹੈ ਜੀ। ਤਾਂ ਇਹ ਕਿਹੜਾ ਮੈਥਡ ਹੈ? ਇਹ ਮੈਥਡ ਹੈਗਾ ਜੀ ਸੌਖ ਤੋਂ ਔਖ ਵੱਲ, ਠੀਕ ਹੈ ਜੀ। ਵੀ ਜਿਹੜਾ ਬੱਚਾ ਜਿਹੜਾ ਬੱਚੇ ਨੂੰ ਸੌਖਾ ਲੱਗਦਾ, ਆਪਾਂ ਉਹ ਚੀਜ਼ ਤੋਂ ਸ਼ੁਰੂ ਕਰਕੇ ਫਿਰ ਉਹਨੂੰ ਔਖੇ ਔਖੇ ਵੱਲ ਲੈ ਕੇ ਜਾਈਏ, ਠੀਕ ਹੈ। ਫਸਟ ਆਨਸਰ ਆ ਜਾਊਗਾ ਜੀ। ਨੈਕਸਟ ਆ ਜੀ, ਤੇਰ੍ਹਵਾਂ ਕੁਐਸਚਨ ਦੇਖੋ ਜੀ। ਭਾਸ਼ਾ ਸਿੱਖਿਆ ਦੇ ਸੂਤਰ ਮੂਰਤ ਤੋਂ ਅਮੂਰਤ ਵੱਲ ਤੋਂ ਕੀ ਭਾਵ ਹੈ? ਸਾਮ ਮੂਰਤ ਸਾਹਮਣੇ ਰੱਖ ਕੇ ਪੜ੍ਹਾਉਣਾ, ਸੈਕਿੰਡ ਹੈਗਾ ਜੀ ਅਮੂਰਤ ਵਸਤੂ ਵੱਲ ਧਿਆਨ ਕਰਨਾ, ਸਥੂਲ ਭਾਵ ਤੇ ਵਿਚਾਰ ਅਸਥੂਲਾਂ ਤੋਂ ਪਹਿਲਾਂ ਪੇਸ਼ ਕਰਨਾ, ਜਾਂ ਫੋਰਥ ਹੈਗਾ ਜੀ ਵੱਡੀ ਵਸਤੂ ਤੋਂ ਛੋਟੀ ਵਸਤੂ ਵੱਲ ਜਾਣਾ, ਠੀਕ ਹੈ। ਵੀ ਕੀ ਮੀਨਿੰਗ ਹੈ ਜੀ ਜਦੋਂ ਆਪਾਂ ਕਹਿੰਦੇ ਹਾਂ ਵੀ ਆਪਾਂ ਮੂਰਤ ਤੋਂ ਅਮੂਰਤ ਵੱਲ ਲੈ ਕੇ ਗਏ ਹਾਂ, ਠੀਕ ਹੈ ਜੀ, ਆਪਣੀ ਜਿਹੜੀ ਹੈ ਭਾਸ਼ਾ ਸਿੱਖਿਆ ਜੀ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ, ਠੀਕ ਹੈ ਜੀ। ਵੀ ਸਥੂਲ ਤੇ ਵਿਚਾਰ, ਠੀਕ ਹੈ ਜੀ, ਵੀ ਜੋ ਉਹਦੇ ਸਾਹਮਣੇ ਆ ਉਹ 'ਤੇ ਵਿਚਾਰ, ਠੀਕ ਹੈ ਜੀ। ਸਥੂਲ ਤੇ ਭਾਵ ਕੀ ਹੈ? ਵਿਚਾਰ, ਤੇ ਜਿਹੜੇ ਅਸਥੂਲਾਂ ਤੋਂ ਪਹਿਲਾਂ ਪੇਸ਼ਕਾਰੀ, ਠੀਕ ਹੈ ਜੀ। ਇਹ ਹੁੰਦਾ ਜਦੋਂ ਆਪਾਂ ਮੂਰਤ ਤੋਂ ਅਮੂਰਤ ਵੱਲ ਲੈ ਕੇ ਜਾਂਦੇ, ਠੀਕ ਹੈ। ਥਰਡ ਆਨਸਰ ਆ ਜਾਊਗਾ ਜੀ। ਨੈਕਸਟ ਆ ਜਾਓ ਜੀ।
ਚੌਦਵਾਂ ਕੁਐਸਚਨ ਦੇਖੋ ਜੀ, ਬੱਚੇ ਨੂੰ ਪਹਿਲਾਂ ਬਾਲ ਗੀਤ ਪੜ੍ਹਾਓ, ਫਿਰ ਵਾਰਤਕ ਜਾਂ ਹੋਰ ਸਾਹਿਤਕ ਵੰਨਗੀਆਂ। ਇੱਥੇ ਕਿਹੜਾ ਭਾਸ਼ਾਈ ਸਿੱਖਿਆ ਸੂਤਰ ਕੰਮ ਕਰ ਰਿਹਾ? ਠੀਕ ਹੈ ਜੀ, ਵੀ ਪਹਿਲਾਂ ਕੀ ਆਪਾਂ ਨੇ ਬਾਲ ਗੀਤ ਪੜ੍ਹਾਉਣੇ ਨੇ, then ਫਿਰ ਕੀ ਜਿਹੜਾ ਆਪਾਂ ਵਾਰਤਕ ਪੋਰਸ਼ਨ ਹੈ ਜਾਂ ਹੋਰ ਸਾਹਿਤਕ ਵੰਨਗੀਆਂ ਨੇ ਉਹ ਸ਼ੁਰੂ ਕਰਨੀਆਂ ਨੇ। ਆਪਾਂ ਜਿਹੜਾ ਇਹ ਮੈਥਡ ਅਪਣਾ ਰਹੇ ਹਾਂ ਜੀ, ਉਹ ਕਹਿੰਦਾ ਭਾਸ਼ਾ ਸੂਤਰ ਦਾ ਕਿਹੜਾ ਕੰਮ ਕਰ ਰਿਹਾ ਹੈ। ਫਸਟ ਹੈਗਾ ਜੀ ਗਿਆਤ ਤੋਂ ਅਗਿਆਤ ਵੱਲ, ਸੈਕਿੰਡ ਹੈਗਾ ਮਨੋਵਿਗਿਆਨਿਕ ਤੋਂ ਤਾਰਕਿਕ ਵੱਲ, ਜਾਂ ਅਨੁਭਵ ਤੋਂ ਤਰਕ ਵੱਲ, ਜਾਂ ਇਹਨਾਂ ਚੋਂ ਕੋਈ ਨਹੀਂ। ਠੀਕ ਹੈ ਜੀ, ਕੀ ਆਨਸਰ ਆ ਜਾਊਗਾ ਜੀ ਇਹਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ। ਠੀਕ ਹੈ ਜੀ, ਸੈਕਿੰਡ ਆਨਸਰ ਆ ਜਾਊਗਾ ਵੀ ਆਪਾਂ ਮਨੋਵਿਗਿਆਨਿਕ ਤੋਂ ਤਾਰਕਿਕ ਵੱਲ ਲੈ ਕੇ ਜਾ ਰਹੇ ਹਾਂ। ਠੀਕ ਹੈ ਜੀ, ਵੀ ਜਦੋਂ ਪਹਿਲਾਂ ਕੀ ਆਪਾਂ ਨੂੰ ਜੋ ਉਹਨਾਂ ਨੂੰ ਪਸੰਦ ਹੈ ਗੀਤ ਆਪਾਂ ਨੇ ਉਹ ਪੜ੍ਹਾਏ, then ਕੀ ਫਿਰ ਆਪਾਂ ਨੂੰ ਵਾਰਤਕ ਦੀਆਂ ਜਿਹੜੀ ਹੋਰ ਗਹਿਰਾਈਆਂ ਜਾਂ ਆਪਣਾ ਸਾਹਿਤਿਕ ਪੋਰਸ਼ਨ ਉਹ ਸ਼ੁਰੂ ਕਰਿਆ। ਠੀਕ ਹੈ ਜੀ, ਤਾਂ ਆਪਾਂ ਕਿਹੜਾ ਸੂਤਰ ਅਪਣਾ ਰਹੇ ਹਾਂ? ਆਪਾਂ ਅਪਣਾ ਰਹੇ ਹਾਂ ਜੀ ਮਨੋਵਿਗਿਆਨਿਕ ਤੌਰ 'ਤੇ ਤਾਰਕਿਕ ਵੱਲ। ਠੀਕ ਹੈ ਜੀ, ਆਪਾਂ ਮਨੋਵਿਗਿਆਨਿਕ ਤੌਰ 'ਤੇ ਉਹਨਾਂ ਨੂੰ ਪ੍ਰਿਪੇਅਰ ਕਰਕੇ ਫਿਰ ਆਪਾਂ ਨੂੰ ਕੀ ਹੈ ਜਿਹੜੀ ਉਹਨਾਂ ਦੀ ਮੈਂਟਲ ਜਿਹੜੀ ਸੋਚਣ ਵਾਲੀ ਤਰਕਿੰਗ ਵਾਲੀ ਸ਼ਕਤੀ ਉਹਦੇ ਵੱਲ ਲੈ ਕੇ ਜਾ ਰਹੇ ਹਾਂ। ਠੀਕ ਹੈ, ਸੈਕਿੰਡ ਆਨਸਰ ਆ ਜਾਊਗਾ ਜੀ। ਨੈਕਸਟ ਆ ਜਾਓ, ਪੰਦਰਵਾਂ ਕੁਐਸਚਨ ਦੇਖੋ ਜੀ, ਭਾਸ਼ਾ ਸਿੱਖਿਆ ਵਿੱਚ ਇਹਨਾਂ ਭਾਸ਼ਾ ਸਿੱਖਿਆ ਉਦੇਸ਼ਾਂ ਦੀ ਪ੍ਰਾਪਤੀ ਹੋਣੀ ਚਾਹੀਦੀ ਹੈ। ਫਸਟ ਹੈਗੇ ਜੀ ਗਿਆਨ ਦਾ ਵਾਧਾ, ਸੈਕਿੰਡ ਹੈ ਵਿਆਕਰਨ ਦੀ ਸਿੱਖਿਆ, ਫੋਰਥ ਹੈਗੇ ਸੁਲੇਖ ਦੀ ਸਿੱਖਿਆ, ਜਾਂ ਫੋਰ ਫੋਰਥ ਹੈਗੇ ਜੀ ਸਾਰੇ ਉਦੇਸ਼ਾਂ ਦੀ ਪ੍ਰਾਪਤੀ ਇੱਕ ਨਿਸ਼ਚਿਤ ਅਨੁਪਾਤ ਵਿੱਚ। ਠੀਕ ਹੈ, ਵੀ ਜਦੋਂ ਆਪਾਂ ਕੀ ਹੈਗਾ ਆਪਣੀ ਜਿਹੜੀ ਲੈਂਗੁਏਜ ਐਜੂਕੇਸ਼ਨ ਹੈ ਜੀ, ਉਹਦੇ ਵਿੱਚ ਆਪਾਂ ਕਹਿੰਦਾ ਵੀ ਇਹਨਾਂ ਭਾਸ਼ਾ ਸਿੱਖਿਆ ਉਦੇਸ਼ਾਂ ਦੀ ਪ੍ਰਾਪਤੀ ਹੋਣੀ ਚਾਹੀਦੀ ਹੈ, ਕਿ ਇਹਨਾਂ ਦੀ ਹੋਣੀ ਚਾਹੀਦੀ ਹੈ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫੋਰਥ। ਠੀਕ ਹੈ, ਵੀ ਸਾਰੇ ਉਦੇਸ਼ਾਂ ਦੀ ਪ੍ਰਾਪਤੀ ਇੱਕ ਨਿਸ਼ਚਿਤ ਅਨੁਪਾਤ ਵਿੱਚ ਹੋਵੇ। ਠੀਕ ਹੈ ਜੀ, ਕਹਿਣ ਦਾ ਮੀਨਿੰਗ ਜਿਹੜੇ ਆਪਣੇ ਉਦੇਸ਼ ਨੇ, ਜਿਹੜੇ ਆਪਣੇ ਓਬਜੈਕਟ ਨੇ, ਜਿਹੜੀ ਆਪਾਂ ਭਾਸ਼ਾ ਲੈਂਗੁਏਜ ਪੜ੍ਹਾਉਣੀ ਹੈ ਜੀ, ਉਹਦਾ ਕੀ ਹੈ ਇੱਕ ਇੱਕ ਉਹਦੀ ਰੇਸ਼ੋ ਹੋਵੇ ਨਿਸ਼ਚਿਤ, ਹਰ ਇੱਕ ਟੋਪ ਮਤਲਬ ਜਿਹੜੇ ਸਕਿੱਲਸ ਨੇ ਜਿਹੜੇ ਕੌਸ਼ਲ ਨੇ ਉਹਨਾਂ ਦੀ ਸਾਰਿਆਂ ਦੀ ਰੇਸ਼ੋ ਕੀ ਇੱਕ ਨਿਸ਼ਚਿਤ ਅਨੁਪਾਤ ਵਿੱਚ ਹੋਵੇ। ਠੀਕ ਹੈ, ਤਾਂ ਆਨਸਰ ਆ ਜਾਊਗਾ ਜੀ ਫੋਰਥ। ਨੈਕਸਟ ਆ ਜਾਓ ਜੀ, ਸੋਲ੍ਹਵਾਂ ਕੁਐਸਚਨ ਦੇਖੋ ਜੀ। ਜੇ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰ ਦਿਓ ਜੀ। ਸੋਲ੍ਹਵਾਂ ਕੁਐਸਚਨ ਦੇਖੋ ਜੀ, ਕਹਿੰਦਾ ਭਾਸ਼ਾ ਸਿੱਖਿਆ ਲਈ ਮੈਡਮ ਮਾਂਟੇਸਰੀ ਦਾ ਸਿਧਾਂਤ ਹੈ ਕਿ ਬੱਚੇ ਨੂੰ, ਠੀਕ ਹੈ ਜੀ, ਵੀ ਉਹਨਾਂ ਦਾ ਕੀ ਸਿਧਾਂਤ ਸੀ ਮੈਡਮ ਮਾਂਟੇਸਰੀ? ਫਸਟ ਹੈ ਜੀ ਮੌਖਿਕ ਕਾਰਜ ਪਹਿਲਾਂ ਸਿਖਾਉਣਾ ਚਾਹੀਦਾ ਹੈ, ਮੌਖਿਕ ਕਾਰਜ ਸਭ ਤੋਂ ਪਿੱਛੋਂ ਸਿਖਾਉਣਾ ਚਾਹੀਦਾ ਹੈ, ਥਰਡ ਹੈ ਕਿ ਲਿਖਣਾ ਪਹਿਲਾਂ ਸਿਖਾਉਣਾ ਚਾਹੀਦਾ ਹੈ, ਜਾਂ ਫੋਰਥ ਹੈ ਕਿ ਜੀ ਲਿਖਣਾ ਅਤੇ ਬੋਲਣਾ ਨਾਲੋਂ ਨਾਲੋਂ ਸਿਖਾਏ ਸਿਖਾਉਣੇ ਚਾਹੀਦੇ ਹਨ। ਠੀਕ ਹੈ ਜੀ, ਕੀ ਸੀ ਸਿਧਾਂਤ ਸੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ। ਠੀਕ ਹੈ ਜੀ, ਵੀ ਜਿਹੜੇ ਮੌਖਿਕ ਕਾਰਜ ਨੇ ਉਹ ਪਹਿਲਾਂ ਸਿਖਾਉਣਾ ਚਾਹੀਦਾ। ਠੀਕ ਹੈ ਜੀ, ਇਹ ਮੈਡਮ ਮਾਂਟੇਸਰੀ ਦਾ ਕੀ ਸਿਧਾਂਤ ਸੀ ਬੱਚਿਆਂ ਨੂੰ ਰਿਲੇਟਿਵ। ਠੀਕ ਹੈ ਜੀ, ਵੀ ਉਹਨਾਂ ਨੂੰ ਕੀ ਹੈ ਪਹਿਲਾਂ ਜਿਹੜੀ ਓਰਲ ਹੈ ਜਾਂ ਉਹਨਾਂ ਦਾ ਮੌਖਿਕ ਕਾਰਜ ਹੈ ਜੀ, ਉਹ ਕੀ ਹੈ ਸਭ ਤੋਂ ਪਹਿਲਾਂ ਸਿਖਾਇਆ ਜਾਣਾ ਚਾਹੀਦਾ। ਠੀਕ ਹੈ, ਤਾਂ ਆਨਸਰ ਆ ਜਾਊਗਾ ਜੀ ਫਸਟ। ਨੈਕਸਟ ਆ ਜਾਓ ਜੀ, ਸਤਾਰਵਾਂ ਕੁਐਸਚਨ ਦੇਖੋ ਜੀ, ਬੱਚਾ ਰਸਮੀ ਭਾਸ਼ਾ ਸਿੱਖਦਾ ਹੈ ਪਰਿਵਾਰ ਤੋਂ, ਸਕੂਲ ਤੋਂ, ਦੋਸਤਾਂ ਤੋਂ ਜਾਂ ਬਾਹਰ ਘੁੰਮ ਫਿਰ ਕੇ। ਠੀਕ ਹੈ ਜੀ, ਵੀ ਜਿਹੜੀ ਉਹਦੀ ਫੋਰਮਲ ਲੈਂਗੁਏਜ ਹੈ ਜੀ, ਠੀਕ ਹੈ, ਉਹ ਕਿੱਥੋਂ ਸਿੱਖਦਾ ਬੱਚਾ ਜੀ?
ਤਾਂ ਇਹਦਾ ਆਨਸਰ ਆ ਜਾਊਗਾ ਜੀ ਸਕੂਲ ਤੋਂ, ਠੀਕ ਹੈ ਜੀ। ਜਿਹੜੀ ਫੋਰਮਲ ਲੈਂਗੁਏਜ ਹੈ ਜੀ ਆਪਣੀ, ਜਿਹਨੂੰ ਆਪਾਂ ਰਸਮੀ ਭਾਸ਼ਾ ਕਹਿੰਦੇ ਹਾਂ, ਉਹ ਕੀ ਹੈ? ਬੱਚਾ ਸਕੂਲ ਤੋਂ ਹੀ ਸਿੱਖਦਾ। ਇਨਫੋਰਮਲ ਉਹ ਪਰਿਵਾਰ ਤੋਂ ਅਤੇ ਆਪਣੇ ਆਂਢ ਗੁਆਂਢ, ਇਨਵਾ ਬਾਕੀ ਸੋਸ਼ਲ ਆਪਣਾ ਜਿਹੜੀ ਸੁਸਾਇਟੀ ਉਹਦੇ ਵਿੱਚੋਂ ਸਿੱਖਦਾ, ਠੀਕ ਹੈ ਜੀ। ਬਟ ਜਿਹੜੀ ਰਸਮੀ ਹੈ, ਜਿਹਨੂੰ ਆਪਾਂ ਫੋਰਮਲ ਕਹਿੰਦੇ ਹਾਂ ਇੰਗਲਿਸ਼ 'ਚ, ਉਹ ਭਾਸ਼ਾ ਬੱਚਾ ਸਿਰਫ ਸਕੂਲ ਤੋਂ ਹੀ ਸਿੱਖਦਾ, ਠੀਕ ਹੈ। ਸੈਕਿੰਡ ਆਨਸਰ ਆ ਜਾਊਗਾ। ਨੈਕਸਟ ਆ ਜਾਓ, ਅਠਾਰਵਾਂ ਕੁਐਸਚਨ ਦੇਖੋ ਜੀ। ਭਾਸ਼ਾ ਸਿੱਖਣ ਲਈ ਵਿਅਕਤੀਗਤ ਭਿੰਨਤਾਵਾਂ ਦਾ ਸਿਧਾਂਤ ਪ੍ਰਭਾਵਸ਼ਾਲੀ ਹੁੰਦਾ ਹੈ ਕਿਉਂਕਿ, ਠੀਕ ਹੈ, ਵੀ ਜਿਹੜਾ ਆਪਣਾ ਇੱਕ ਵਿਅਕਤੀਗਤ ਭਿੰਨਤਾਵਾਂ ਵਾਲਾ ਸਿਧਾਂਤ ਹੈ, ਠੀਕ ਹੈ ਜੀ, ਵੀ ਜ਼ਿਆਦਾ ਆਪਾਂ ਕਹਿੰਦੇ ਹਾਂ ਵੀ ਇੰਡੀਵਿਜੂਅਲ ਡਿਫਰੈਂਸ ਨੇ, ਸਿਧਾਂਤ ਅਪਣਾਉਂਦੇ ਹਾਂ, ਵੀ ਉਹਦੇ ਵਿੱਚ ਕੀ ਪ੍ਰਭਾਵਸ਼ਾਲੀ ਹੁੰਦਾ ਜੀ, ਕਿਉਂ ਹੁੰਦਾ ਹੈ? ਫਸਟ ਹੈ, ਸਾਰੇ ਬੱਚੇ ਇੱਕੋ ਗਤੀ ਨਾਲ ਸਿੱਖਦੇ ਹਨ। ਸੈਕਿੰਡ ਹੈਗਾ, ਮਿਹਨਤੀ ਬੱਚਿਆਂ ਵਿੱਚ ਭਿੰਨਤਾ ਹੁੰਦੀ ਹੈ। ਥਰਡ ਹੈਗਾ ਜੀ, ਬੱਚਿਆਂ ਵਿੱਚ ਵਿਅਕਤੀਗਤ ਭਿੰਨਤਾਵਾਂ ਹੁੰਦੀਆਂ ਨੇ। ਜਾਂ ਫੋਰਥ ਹੈਗਾ, ਇਹਨਾਂ ਵਿੱਚੋਂ ਕੋਈ ਵੀ ਨਹੀਂ, ਠੀਕ ਹੈ ਜੀ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ, ਠੀਕ ਹੈ ਜੀ। ਵੀ ਬੱਚਿਆਂ ਵਿੱਚ ਕੀ ਹੈ, ਜਿਹੜੀ ਇੰਡੀਵਿਜੂਅਲ ਡਿਫਰੈਂਸ ਹੁੰਦੇ ਨੇ ਉਹਨਾਂ 'ਚ, ਠੀਕ ਹੈ ਜੀ, ਵੀ ਬੱਚਿਆਂ ਵਿੱਚ ਕੀ ਹੈ, ਵਿਅਕਤੀਗਤ ਭਿੰਨਤਾਵਾਂ ਹੁੰਦੀਆਂ ਨੇ, ਤਾਂ ਹੀ ਆਪਾਂ ਕੀ ਹੈ, ਜਦੋਂ ਭਾਸ਼ਾ ਸਿਖਾਉਣ ਲਈ ਆਪਾਂ ਵਿਅਕਤੀਗਤ ਭਿੰਨਤਾ ਦਾ ਸਿਧਾਂਤ ਅਪਣਾਉਂਦੇ ਹਾਂ, ਠੀਕ ਹੈ ਜੀ, ਉਹ ਤਾਂ ਹੀ ਪ੍ਰਭਾਵ ਪ੍ਰਭਾਵਸ਼ਾਲੀ ਹੁੰਦਾ ਜਦੋਂ ਆਪਾਂ ਇਹ ਸੋਚ ਕੇ ਸ਼ੁਰੂ ਕਰਦੇ ਹਾਂ ਵੀ ਜਿਹੜਾ ਆਪਾਂ ਟੋਪਿਕ ਕਰਵਾ ਰਹੇ ਹਾਂਗੇ, ਉਹ ਹਰ ਬੱਚੇ ਦੀ ਆਪਦੀ ਇੱਕ ਇੰਡੀਵਿਜੂਅਲ ਭਿੰਨਤਾ ਹੋਊਗੀ, ਜਿਹਦੇ ਨਾਲ ਕੀ ਹੈ ਉਸ ਉਹ ਭਾਸ਼ਾ ਨੂੰ ਗ੍ਰਹਿਣ ਕਰੂਗਾ, ਠੀਕ ਹੈ ਜੀ, ਵੀ ਸਿੱਖੂਗਾ, ਠੀਕ ਹੈ ਜੀ। ਆਪਾਂ ਇੰਡੀਵਿਜੂਅਲ ਡਿਫਰੈਂਸ ਦਾ ਸਿਧਾਂਤ ਅਪਣਾਉਂਦੇ ਹਾਂ, ਠੀਕ ਹੈ ਜੀ। ਤਾਂ ਆਨਸਰ ਆ ਜਾਊਗਾ ਥਰਡ ਹੀ, ਠੀਕ ਹੈ। ਸੋ ਇਹ ਸੀ ਮੇਰੇ ਅੱਜ ਦੇ ਕੁਐਸਚਨ। ਕਿਵੇਂ ਲੱਗੇ ਜੀ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਜੇ ਮੇਰੀ ਵੀਡੀਓ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਜ਼ਰੂਰ ਸ਼ੇਅਰ ਕਰ ਦਿਓ, ਠੀਕ ਹੈ ਜੀ। ਤੇ ਡਿਸਕ੍ਰਿਪਸ਼ਨ 'ਚ ਮੇਰੇ ਟੈਲੀਗ੍ਰਾਮ ਦਾ ਲਿੰਕ ਦਿੱਤਾ ਹੋਇਆ ਜੀ, ਤੁਸੀਂ ਉਸ ਨੂੰ ਵੀ ਜ਼ਰੂਰ ਜੁਆਇਨ ਕਰ ਲਿਓ, ਕਿਉਂਕਿ ਜਿਹੜੀ ਆਪਣੀਆਂ ਪੀ ਡੀ ਐਫ ਨੇ ਸਾਰੀਆਂ ਜੀ ਮੈਂ ਉੱਥੇ ਸੈਂਡ ਕਰਦਾ, ਤੁਸੀਂ ਉੱਥੋਂ ਰਿਵੀਜ਼ਨ ਕਰ ਸਕਦੇ ਹੋ ਡਾਊਨਲੋਡ ਕਰਕੇ, ਠੀਕ ਹੈ ਜੀ। ਸੋ ਇੰਨਾ ਹੀ ਸ਼ਬਦ ਦੇ ਨਾਲ ਤੁਹਾਡੇ ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ, thank you ਜੀ ਸਾਰਿਆਂ ਦਾ।